ਜੀ ਸਰ, ਅੱਜ ਜਲਾਲਾਬਾਦ ਪਹੁੰਚੇ ਹੋ, ਕੀ ਪ੍ਰੋਗਰਾਮ ਹੈ ਸਰ ਜੋ ਅੱਜ ਲਿਖਿਆ ਗਿਆ ਸੀ, ਜਲਾਲਾਬਾਦ ਪਹੁੰਚੇ ਹੋ?
ਦੇਖੋ, ਮੇਰੇ ਆਉਣ ਦਾ ਜਿਹੜਾ ਦੋ ਮੁੱਖ ਕਾਰਨ ਹੈ। ਇੱਕ ਤਾਂ ਜੋ ਕੁਝ ਘਟਨਾ ਇੱਥੇ ਵਾਪਰੀ ਕੁਝ ਦਿਨ ਪਹਿਲਾਂ, ਉਹ ਸਿਰਫ ਕਾਕਾ ਕੰਬੋਜ ਦੇ ਘਰੇ ਰੇਡ ਨਹੀਂ ਹੋਈ, ਉਹ ਬੀਜੇਪੀ ਦੇ ਪ੍ਰਧਾਨ ਦੇ ਘਰੇ ਰੇਡ ਹੋਈ ਹੈ। ਤੇ ਦੂਜਾ ਅੱਜ ਜਿਹੜਾ ਮੇਨ ਕਾਰਨ ਸੀਗਾ, ਲਾਲੀ ਖੁਣਜਾ ਸਾਡੇ ਬੜੇ ਸਮਰਥਕ ਤੇ ਸਾਡੇ ਪਰਿਵਾਰ ਦੇ ਇੱਕ ਮੈਂਬਰ ਦੇ ਤੌਰ ਤੇ ਉਹਨਾਂ ਨਾਲ ਸਾਡਾ ਜਿਹੜਾ ਸੰਬੰਧ ਰਿਹਾ ਹੈ, ਉਹਨਾਂ ਦੇ ਅਕਾਲ ਚਲਾਣੇ ਕਰਕੇ ਅੱਜ ਉਹਨਾਂ ਦੇ ਉੱਥੇ ਦੁੱਖ ਸਾਂਝਾ ਕਰਕੇ ਮੈਂ ਖੁਣਜਾਂ ਤੋਂ ਇੱਥੇ ਆਇਆ। ਜੋ ਕੁਛ ਇੱਥੇ ਜਲਾਲਾਬਾਦ ਦੇ ਅੰਦਰ ਜੋ ਕੁਛ ਹੋਇਆ ਹੈ, ਉਹ ਕਿਸੇ ਤੋਂ ਲੁਕਿਆ ਨਹੀਂ। ਇੱਕ ਇਹੋ ਜਿਹੇ ਪਰਿਵਾਰ ਦੇ ਉੱਤੇ ਇਸ ਕਿਸਮ ਦੀ ਤਸ਼ੱਦਦ ਕੀਤੀ ਗਈ ਹੈ ਜਿਨ੍ਹਾਂ ਦਾ ਪਿਛੋਕੜ, ਜਿਨ੍ਹਾਂ ਦਾ ਰੁਤਬਾ, ਜਿਨ੍ਹਾਂ ਦਾ ਮਾਨ ਸਤਿਕਾਰ, ਸਾਰਾ ਇਲਾਕਾ ਗਵਾਹ ਉਸ ਗੱਲ ਦਾ। ਜਿਨ ਵਜ੍ਹਾ ਕਰਕੇ ਹੋਈ ਹੈ, ਉਹ ਜਿਹੜੀ ਸਮੱਸਿਆ ਹੈ ਉਹ ਇਕੱਲੇ ਜਲਾਲਾਬਾਦ ਦੀ ਜਾਂ ਕਾਕਾ ਕੰਬੋਜ ਦੀ ਨਹੀਂ, ਪੂਰਾ ਪੰਜਾਬ ਅੱਜ ਭੁਗਤ ਰਿਹਾ। ਅੱਜ ਪੰਜਾਬ ਦੇ ਅੰਦਰ ਜੋ ਹਾਲਾਤ ਬਣੇ ਹੋਏ ਹੈ, ਜਿਨ੍ਹਾਂ ਮਸਲਿਆਂ ਨੂੰ ਲੈ ਕੇ ਲੋਕਾਂ ਨੇ ਬਦਲਾਵ ਲੈ ਕੇ ਆਏ ਸੀਗੇ, ਜਿਹੜੇ ਮੇਨ ਮੁੱਦੇ ਸੀ, ਲੋਕ ਉਸ ਤੋਂ ਸ਼ਾਇਦ ਸਾਡੀ ਯਾਦਾਸ਼ਤ ਬੜੀ ਛੋਟੀ ਹੋ ਜਾਂਦੀ ਹੈ, ਅਸੀਂ ਉਹ ਗੱਲਾਂ ਭੁੱਲ ਕੇ ਹੋਰ ਹੀ ਪਾਸੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਹੋਰ ਲੀਹ ਤੇ ਪਾਤਾ। ਪਰ ਮੇਨ ਮੁੱਦੇ ਸੀਗੇ ਨਸ਼ੇ ਨੂੰ ਲੈ ਕੇ, ਬੇਅਦਬੀ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ ਤੇ ਬੇਰੋਜ਼ਗਾਰੀ ਨੂੰ ਲੈ ਕੇ ਜੋ ਕੁਛ ਹੋਇਆ ਸੀ। ਇਹਨਾਂ ਨੇ ਕੀ ਕੀਤਾ ਹੈ? ਇਹਦੇ ਉੱਤੇ ਗੈਂਗ ਵਾਰ, ਗੈਂਗਸਟਰਸ, ਫਿਰੌਤੀਆਂ, ਤੇ ਅੱਜ ਕੋਈ ਵੀ ਬੰਦਾ ਆਪਣੇ ਘਰੋਂ ਬਾਹਰ ਨਿਕਲਣ ਵਾਸਤੇ ਸੇਫ ਹੈ ਨਹੀਂ। ਇਹ ਜਿਹੇ ਹਾਲਾਤ ਇਹਨਾਂ ਨੇ ਬਣਾਤੇ ਹੈ। ਤੇ ਜਿੱਥੇ ਤਾਈਂ ਡਰੱਗ ਦਾ ਮਸਲਾ ਹੈ, ਨਸ਼ੇ ਦਾ ਜਿਹੜਾ ਮਸਲਾ ਹੈ, ਉਹਨੂੰ ਲੈ ਕੇ ਲੋਕਾਂ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਸਹੁੰਆਂ ਚੁਕਵਾਈਆਂ ਜਾ ਰਹੀਆਂ। ਸਹੁੰਆਂ ਕਿਹਨਾਂ ਲੋਕਾਂ ਨੂੰ ਚੁਕਵਾਈਆਂ ਜਾ ਰਹੀਆਂ, ਉਹ ਤਾਂ ਇੱਕ ਪਾਸੇ, ਸਹੁੰ ਚੁਕਾਉਣ ਵਾਲੇ ਕੋਣ ਹੈ? ਗੱਲ ਤਾਂ ਉਹ ਦੇਖਣ ਵਾਲੀ ਜਿਹੜੇ ਸਟੇਜ ਤੇ ਖੜ੍ਹ ਕੇ ਸਹੁੰ ਚੁਕਾ ਰਹੇ ਹੈ, ਉਹ ਆਪ ਸਾਰੇ ਦੇ ਸਾਰੇ ਦਾਗੀ ਹੈ। ਇਸੇ ਨਸ਼ੇ ਦੇ ਮਸਲੇ 'ਚ ਅੰਦਰ ਦੇਖੋ, ਮੈਂ ਕਿਸੇ ਨੂੰ ਕੋਈ ਇੱਥੇ ਪ੍ਰਵਚਨ ਦੇਣ ਨਹੀਂ ਆਇਆ ਵੀ ਚੰਗਾ ਕੀ ਹੈ, ਮਾੜਾ ਕੀ ਹੈ, ਪਰ ਦਾਰੂ ਵੀ ਨਸ਼ਾ ਹੈ ਸਰ। ਉਸ ਦਾਰੂ, ਉਸ ਨਸ਼ੇ ਵੇਚਣ ਦੇ ਭ੍ਰਿਸ਼ਟਾਚਾਰ ਤੇ ਨਸ਼ੇ ਦੇ ਚੱਕਰ 'ਚ ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਸਿਸੋਦੀਆ ਜੀ ਹੈ, ਚਾਹੇ ਜੈਨ ਸਾਹਿਬ ਹੈ, ਚਾਹੇ ਨਈਅਰ ਸਾਹਿਬ ਹੈ, ਜਾਂ ਕਿਹੜੇ ਵੀ ਸਾਹਿਬ ਹੈ, ਸਾਰੇ ਸਾਲ ਸਾਲ, ਡੇਢ ਡੇਢ ਸਾਲ ਜੇਲ੍ਹਾਂ ਕੱਟ ਕੇ ਆਏ ਹੈ ਤੇ ਉਹ ਸਟੇਜ ਤੇ ਖੜ੍ਹੇ ਹੋ ਕੇ ਸਾਡੇ ਨੌਜਵਾਨਾਂ ਦੇ ਆਦਰਸ਼ ਬਣ ਕੇ ਉਹਨਾਂ ਨੂੰ ਕਹਿ ਰਹੇ ਵੀ ਤੁਸੀਂ ਨਸ਼ਾ ਬੰਦ ਕਰ ਦਿਓ। ਨਸ਼ੇ ਦੇ ਹਾਲਾਤ ਆ ਹੈ ਵੀ ਜੇ 22-23 ਦੇ ਅੰਦਰ ਤਕਰੀਬਨ 46 ਲੱਖ ਪੇਟੀਆਂ, ਇੱਕ ਪੇਟੀ 'ਚ 12 ਬੋਤਲਾਂ ਹੁੰਦੀਆਂ, ਕੋਈ ਮੇਰੇ ਵਰਗਾ ਵੀ ਖੜਾ ਹੋਏ ਜਿਹਨੂੰ ਨਹੀਂ ਪਤਾ ਵੀ ਕਿੰਨੀਆਂ ਬੋਤਲਾਂ ਨੇ, 12 ਬੋਤਲਾਂ ਹੈ, 45 ਲੱਖ ਦੇ ਕਰੀਬ ਬੋਤਲਾਂ ਉਹ ਪੇਟੀਆਂ ਵਿਕੀਆਂ ਸੀਗੀਆਂ। ਇਸ ਸਾਲ ਜਿਹੜਾ ਇਹਨਾਂ ਦਾ ਟੀਚਾ 1 ਕਰੋੜ ਪੇਟੀਆਂ ਦਾ ਸਰ। ਇਹ ਕਹਿ ਰਹੇ ਨਸ਼ਾ ਬੰਦ ਕਰਾਵਾਂਗੇ, ਨਸ਼ਾ ਵਧਾ ਰਹੇ ਹੈ, ਲੋਕਾਂ ਨੂੰ ਲੁੱਟ ਰਹੇ ਹੈ। ਉਹਦੇ ਇਲਾਵਾ ਜਿਹੜੇ ਵੀ ਟਰੱਕ ਵਗੈਰਾ ਰਾਜਸਥਾਨ 'ਚ ਪਕੜੇ ਜਾ ਰਹੇ, ਉਹ ਵੀ ਸਾਰੇ ਇੱਥੋਂ ਜਾ ਰਹੇ। ਇੱਕ ਲੁੱਟ ਦਾ ਸਾਧਨ ਬਣਾਇਆ ਹੈ। ਉਹੀ ਠੇਕੇਦਾਰ ਹੈ ਜਿਨ੍ਹਾਂ ਕਰਕੇ ਡੇਢ ਡੇਢ ਸਾਲ ਕੱਟ ਕੇ ਆਏ ਹੈ, ਜਿਹਨੂੰ ਕਹਿੰਦੇ ਨਾ ਪੂਛ ਸਿੱਧੀ ਨਹੀਂ ਹੁੰਦੀ, ਕਿੰਨੇ ਦਿਨ ਹੀ ਉਸ 'ਚ ਬੰਨ ਕੇ ਰੱਖ ਲਓ। ਉੱਥੋਂ ਵਾਲੀ ਅਕਲ ਨਹੀਂ ਆਈ, ਇੱਥੇ ਆ ਕੇ ਇਹਨਾਂ ਨੇ ਦੁਕਾਨਾਂ ਖੋਲ੍ਹ ਕੇ ਬਹਿ ਗਏ। ਕਰਪਸ਼ਨ ਜਿਹੜੀ ਹੈ, ਇੱਥੇ ਬੱਚੇ ਨੂੰ ਪੁੱਛ ਲਓ ਕਿਸੇ ਨੂੰ, ਕਰਪਸ਼ਨ ਖਤਮ ਨਹੀਂ ਹੋਈ, ਕਰਪਸ਼ਨ ਮਹਿੰਗੀ ਹੋ ਗਈ ਸਰ। ਦੋ ਗੁਣਾ ਤਿੰਨ ਗੁਣਾ ਹੋ ਗਈ। ਜਿਹੜਾ ਕਿਸੇ ਦਾ ਕੰਮ ਕੋਈ 2000 ਰੁਪਏ 'ਚ ਹੁੰਦਾ ਸੀ, ਅੱਜ 20,000 ਰੁਪਏ ਤੋਂ ਵੀ ਹੋ ਜੇ ਤਾਂ ਅਗਲਾ ਗਨੀਮਤ ਸਮਝਦਾ। ਬੇਰੋਜ਼ਗਾਰੀ ਨੂੰ ਕਰਕੇ ਜਿਸ ਗੱਲ ਨੂੰ ਕਹਿ ਰਹੇ ਹੈ ਵੀ ਨਸ਼ਾ ਖਤਮ ਕਰਾਂਗੇ, ਨਸ਼ਾ ਤਾਂ ਖਤਮ ਉਦੋਂ ਹੋ ਜਾਊਗਾ ਜੇ ਤੁਸੀਂ ਲੋਕਾਂ ਨੂੰ ਰੋਜ਼ਗਾਰ ਦੇ ਦਿਓਗੇ। ਤੇ ਬਾਰਡਰ ਇਲਾਕਾ ਸਰ, ਇਸ ਬਾਰਡਰ ਇਲਾਕੇ ਦੇ ਅੰਦਰ ਸਭ ਤੋਂ ਪਹਿਲਾਂ ਤਾਂ ਮੈਂ ਜਿੱਥੇ ਆ ਸਾਰੀ ਜ਼ਿਕਰ ਕਰ ਰਿਹਾ, ਕਿਉਂਕਿ ਬਾਰਡਰ ਦੀ ਜਦੋਂ ਜ਼ਿਕਰ ਕਰਦੇ ਹਾਂ, ਬਾਰਡਰ ਦੇ ਉੱਤੇ ਜਿਹੜੇ ਹਾਲਾਤ ਪਿਛਲੇ ਦਿਨਾਂ 'ਚ ਬਣ ਗਏ ਸੀਗੇ, ਮੈਂ ਸਲੂਟ ਕਰਦਾ ਸਾਡੀ ਬਹਾਦਰ ਫੌਜਾਂ ਨੂੰ ਜਿਨ੍ਹਾਂ ਨੇ ਮੂੰਹ ਤੋੜ ਜਵਾਬ ਦੇ ਕੇ ਉਹ ਜਿਹੜਾ ਸਿਰ ਚੱਕ ਰਿਹਾ ਸੀ ਦੁਸ਼ਮਣ, ਉਹਨੂੰ ਉੱਥੇ ਟਿਕਾਣੇ ਸਿਰ ਕਰਤਾ ਸਰ। ਬਾਕੀ ਦੇਸ਼ 'ਚ ਬੈਠੇ ਜਾਂ ਕੋਈ ਬਾਹਰ ਬੈਠੇ ਜਿਹੜੇ ਟੈਲੀਵਿਜ਼ਨ ਦੇਖ ਦੇਖ ਕੇ ਕਹਿੰਦੇ ਆ ਵੀ ਲੜਾਈ ਚੱਲਣੀ ਚਾਹੀਦੀ ਹੈ, ਉਹਨਾਂ ਨੂੰ ਨਹੀਂ ਪਤਾ ਸਾਹਿਬ ਵੀ ਇੱਥੇ ਲੜਾਈ ਦਾ ਹੁੰਦਾ ਕੀ ਹੈ। ਜਿਹੜੇ ਬਾਰਡਰ ਤੋਂ ਘਰ ਉੱਜੜਦੇ ਹੈ, ਜਿਨ੍ਹਾਂ ਦੇ ਪਰਿਵਾਰ, ਜਿਨ੍ਹਾਂ ਦਾ ਬਿਜ਼ਨਸ ਤਾਂ ਸਾਰੇ ਪੰਜਾਬ 'ਚ ਲੋਕ ਲੁਧਿਆਣਾ ਤੋਂ ਛੱਡ ਕੇ ਟ੍ਰੇਨਾਂ ਬਾਹਰ ਜਾਂਦੇ ਨਹੀਂ ਆ, ਉਹ ਇਸ ਕਿਸਮ ਦੀਆਂ ਗੱਲਾਂ ਕਰਦੇ ਆ, ਉਹ ਨਹੀਂ ਸਮਝਦੇ। ਪਰ ਮੈਂ ਸਮਝਦਾ ਵੀ ਪਾਕਿਸਤਾਨ ਭੁੱਖਾ ਨੰਗਾ ਤੇ ਮੰਗ ਕੇ ਚੱਲਣ ਵਾਲਾ, ਜਿਹੜਾ ਰੋਟੀਆਂ ਮੰਗ ਕੇ ਜਿਹੜੇ ਖਾਂਦੇ ਆ, ਉਹਨਾਂ ਨੇ ਹਥਿਆਰ, ਉਹ ਤਾਂ ਇੱਕ ਜਿਸ ਤਰ੍ਹਾਂ ਇੱਥੇ ਕਤਲ ਵਾਲੇ ਮਸਲਿਆਂ 'ਚ ਅੱਜ ਕੱਲ੍ਹ ਪੰਜਾਬ ਦੇ ਬੇਰੋਜ਼ਗਾਰੀ ਇੰਨੀ ਹੈ, 50,000 ਰੁਪਏ ਦੇ ਕੇ ਕਿਸੇ ਤੇ ਗੋਲੀ ਚਲਵਾ ਦਿਓ। ਪਾਕਿਸਤਾਨ ਦਾ ਹਾਲ ਵੀ ਉਹੀ ਹੈ ਸਭ। ਚੀਨ ਉਹਨਾਂ ਨੂੰ ਟੁਕੜਾ ਸਿੱਟ ਦੇਵੇ, ਅਮਰੀਕਾ ਟੁਕੜਾ ਸਿੱਟ ਦੇਵੇ, ਚਾਹੇ ਟਰਕੀ ਵਾਲੇ ਸਿੱਟ ਦੇਣ ਜਾਂ ਕੋਈ ਹੋਰ ਮਿਡਲ ਈਸਟ ਵਾਲੇ ਜਿਹੜੇ ਉੱਥੇ ਬੈਠੇ ਇਹਨਾਂ ਨੂੰ ਟੁਕੜਾ ਸਿੱਟ ਦੇਵੇ, ਹਿੰਦੁਸਤਾਨ ਬਾਹਲਾ ਅੱਗੇ ਨਿਕਲ ਰਿਹਾ, ਇਹਨਾਂ ਨੂੰ ਉਲਝਾ ਲਓ ਆਪਦੇ।
ਕੀ ਸਰ, ਤੁਹਾਨੂੰ ਲੱਗਦਾ ਕਿ ਉਹਨਾਂ ਹਾਲਾਤਾਂ ਵਾਲੇ ਵੱਧ ਰਹੇ?
ਇੱਕ ਮਿੰਟ ਸਰ, ਮੈਂ ਇੱਕ ਮਿੰਟ ਪੂਰਾ ਕਰ ਲਵਾਂ, ਉਹਦੇ ਬਾਅਦ ਸਾਰੀ ਗੱਲ ਕਰਦੇ। ਸੋ ਉਹਨਾਂ ਨੂੰ ਦੇਖਦੇ ਹੋਏ ਸਰਕਾਰ ਨੇ ਬਹੁਤ ਹੀ ਬੜੀਆ ਤਰੀਕੇ ਨਾਲ ਜਿਹੜਾ ਸੁਨੇਹਾ ਸੀ, ਉਹ ਤਾਂ 18 ਗਿਣਾਂ ਦਾ ਸੀ, ਅੱਜ 7-8 ਹੋਰ ਨਿਕਲੀਆਂ ਖੜੀਆਂ ਜਿੱਥੇ ਜਿੱਥੇ ਜਾ ਕੇ ਅਟੈਕ ਹੋਏ ਹੈ। ਸੋ ਉਹਨਾਂ ਦਾ ਅਕਲ ਟਿਕਾਣੇ ਆ ਗਿਆ ਵੀ ਇੱਥੇ ਜੇ ਪੰਗਾ ਲਾਉਂਗੇ ਬਹੁਤ ਹੀ ਮਹਿੰਗਾ ਪਊਗਾ। ਤੇ ਆਹੀ ਗੱਲ ਮੈਂ ਬਾਕੀ ਸਾਰੇ ਹੈ ਜਿਹੜੇ ਜੋ ਵੀ ਲੀਡਰ ਸਾਹਿਬਾਨ ਖੁੰਬਾਂ ਵਾਂਗੂ ਪੈਦਾ ਹੋਏ ਆ ਨਾ ਜੀ ਪਿਛਲੇ, ਮੈਂ ਸਮਝਦਾ ਇੱਕ ਬੜਾ ਪਰਿਵਰਤਨ ਆਇਆ ਹੈ ਰਾਜਨੀਤੀ 'ਚ 22 23 'ਚ। ਬਦਲਾਅ ਤਾਂ ਆ ਗਿਆ, ਪਰ ਬਦਲਾਅ ਜਿਸ ਪਾਸੇ ਨਿਗਾਰ ਆਇਆ ਪੰਜਾਬ ਦੇ ਅੰਦਰ ਖਾਸ ਤੌਰ ਤੇ, ਉਹਨਾਂ ਨੂੰ ਕਹਿਣਾ ਚਾਹੂੰਗਾ ਸਾਹਿਬ, ਆ ਮਹਿੰਗਾ ਬਹੁਤ ਪੈਣਾ। ਜਿਹੜੇ ਆ ਇਸ ਆਮ ਆਦਮੀ ਪਾਰਟੀ ਨੇ ਰਵੱਈਆ ਅਪਣਾਇਆ ਹੈ, ਬਹੁਤ ਮਹਿੰਗਾ ਪਊਗਾ ਸਾਹਿਬ, ਕਿਉਂਕਿ ਪੰਜਾਬ ਨੂੰ ਵਾਪਸ ਲੀਹ ਤੇ ਲੈ ਕੇ ਆਉਣ ਦੀ ਜ਼ਰੂਰਤ ਹੈ ਤੇ ਲੀਹ ਤੇ ਲੈ ਕੇ ਆਊਗਾ ਕੌਣ? ਕਿਉਂਕਿ ਲੈ ਕੇ ਆਉਣ ਵਾਲੇ ਜਿਹੜੇ ਮੇਨ ਮੁੱਖ ਪਾਰਟੀਆਂ ਅੱਜ ਦੇ ਦਿਨ, ਜਿੱਥੇ ਸਰਕਾਰ ਕੋਲ ਅੱਜ 96 ਕਿ 97 ਐਮਐਲਏ ਲਈ ਫਿਰਦੇ, ਰੋਲ ਗਦੋਲ ਹੋਈ ਖੜੀ, ਕਿੰਨੇ ਕੁ ਹੈ ਕਿ ਨਹੀਂ ਹੈ, ਜਾਂ ਮੇਨ ਆਪੋਜੀਸ਼ਨ ਜਿਹੜੀ recognise opposition party Congress party ਹੈ, ਉਹਨਾਂ ਨੇ ਗੋਡੇ ਟੇਕ ਰੱਖੇ ਹੈ, ਇਹਨਾਂ ਨੇ ਬੇਸ਼ਰਮੀ ਧਾਰਨ ਕਰ ਰੱਖੀ ਹੈ ਵੀ ਲੁੱਟੀ ਜਾ ਰਹੇ ਪੰਜਾਬ ਨੂੰ, ਤੇ ਉਹ ਗੋਡੇ ਟੇਕ ਕੇ ਬੈਠੇ ਹੈ। ਇਹਨਾਂ ਤੋਂ ਲੋਕਾਂ ਨੇ ਆਸ ਛੱਡਤੀ। ਪੰਜਾਬ ਨੂੰ ਅੱਜ ਕਿਸੇ ਬਾਂਹ ਫੜਨ ਵਾਲੀ ਤਗੜੀ ਪਾਰਟੀ ਦੀ ਲੋੜ ਹੈ, ਨੈਸ਼ਨਲ ਪਾਰਟੀ ਦੀ, ਜਿਹੜੀ ਆ ਕੇ ਪੰਜਾਬ ਨੂੰ ਕੋਈ ਹਾਅ ਦਾ ਨਾਰਾ ਮਾਰ ਕੇ ਪੰਜਾਬ ਦੇ ਅੰਦਰ ਬੇਰੋਜ਼ਗਾਰੀ ਖਤਮ ਕਰੇ, ਪੰਜਾਬ ਚੋਂ ਨਸ਼ਾ ਕੱਢੇ, ਤੇ ਇਹ ਉਹ ਇਲਾਜ ਹੋਊਗਾ ਸਭ।
ਸਰ, ਆਪਰੇਸ਼ਨ ਸਿੰਦੂਰ ਦਾ ਬੜਾ ਮੁੱਦਾ ਇਲੈਕਸ਼ਨ ਦੇ ਵਿੱਚ ਉਠਾਇਆ, ਇਲੈਕਸ਼ਨ ਦੇ ਵਿੱਚ ਆਪਰੇਸ਼ਨ ਸਿੰਦੂਰ ਦਾ ਬੜਾ ਮੁੱਦਾ ਵਿਰੋਧੀਆਂ ਵੱਲੋਂ ਉਠਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
Sorry? ਸਭ ਸਾਨੂੰ ਮਾਣ ਹੋਣਾ ਚਾਹੀਦਾ ਸਭ ਵੀ ਸਾਡੀ ਫੌਜਾਂ ਨੇ ਕੀਤਾ ਹੈ। ਉਹਦੇ 'ਚ ਕਿਸੇ ਨੂੰ ਕੀ ਪ੍ਰੋਬਲਮ ਹੈ ਸਭ? ਇਹ ਕਹਿ ਦੇਣ ਵੀ ਸਾਡੀਆਂ ਫੌਜਾਂ ਨੇ ਪਾਕਿਸਤਾਨ ਦਾ ਮੂੰਹ ਭੰਨਤਾ, ਕੌਣ ਰੋਕੂਗਾ ਕਿਸੇ ਨੂੰ? ਅੱਜ ਜੇ ਉੱਥੇ ਖੜੇ ਹੋ ਕੇ ਚਾਹੇ ਕਾਂਗਰਸ ਵਾਲੇ ਹੈ, ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਭਗਵੰਤ ਮਾਨ ਜੀ ਹੈ, ਇਹਨਾਂ ਨੂੰ ਕਹਿੰਦੇ ਸੰਗ ਆਂਦੀ ਹੈ। ਆ ਖੜੇ ਹੋ ਕੇ ਕਹਿ ਦੇਣ, ਦੇਖੋ ਸਾਡੀ ਫੌਜਾਂ ਨੇ, ਅਸੀਂ ਜਾ ਕੇ ਸਾਡੀਆਂ ਫੌਜਾਂ ਹੈ। ਫੌਜ ਸਾਰਿਆਂ ਦੀ ਹੈ ਸਾਹਿਬ। ਫੌਜ ਨਾ ਬੀਜੇਪੀ ਦੀ, ਨਾ ਕਾਂਗਰਸ ਦੀ, ਨਾ ਕਿਸੇ ਹੋਰ ਦੀ। ਫੌਜ ਦੇ ਅੰਦਰ ਸਾਰਿਆਂ ਦੇ ਬੱਚੇ ਗਏ ਹੈ ਸਾਹਿਬ ਉੱਥੇ, ਅਤੇ ਫੌਜਾਂ ਦਾ ਹੌਸਲਾ ਹੈ। ਜੇ ਲੀਡਰ ਨੇ ਕਿਸੇ 'ਚ, ਫਿਰ ਉਹ ਮੈਂ ਕਹੂੰਗਾ ਸਾਹਿਬ, ਸਬਰਾਉਂ ਵਾਲੀ ਸਾਰਿਆਂ ਨੂੰ ਧਿਆਨ ਹੋਣਾ, ਸਾਰੇ ਪੜ੍ਹੇ ਲਿਖੇ ਨੌਜਵਾਨ ਖੜੇ ਆ, ਸਾਰਿਆਂ ਨੂੰ ਪਤਾ ਕੀ ਹੋਇਆ ਸੀਗਾ। ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਜੇ ਹੁੰਦੀਆਂ ਸਰਕਾਰਾਂ ਤਾਂ ਫੌਜ ਮੁੱਲ ਪਾਉਂਦੀਆਂ ਜੋ ਸਿੰਘਾਂ ਨੇ ਤੇਗਾਂ ਮਾਰੀਆਂ ਨੇ। ਸਭ ਤੁਹਾਨੂੰ ਸੰਗ ਆਂਦੀ ਹੈ ਇਹਨਾਂ ਨੂੰ, ਕਾਂਗਰਸ ਵਾਲਿਆਂ ਨੂੰ ਕਹਿੰਦੇ ਨੇ ਵੀ ਸਾਡੀ ਫੌਜਾਂ ਨੇ ਜਾ ਕੇ ਪਾਕਿਸਤਾਨ ਮੂੰਹ ਭੰਨਤਾ। ਉਹ ਕਹੀ ਜਾਂਦੇ ਵੀ ਸਾਡੇ ਅਸੀਂ 48 ਘੰਟੇ 'ਚ ਕਰਨਾ ਸੀਗਾ ਤੇ ਇਹਨਾਂ ਨੂੰ ਆ ਕੇ ਸਾਨੂੰ ਪਹਿਲਾਂ ਨੱਪ ਲਿਆ। ਉਹਨਾਂ ਦਾ ਪ੍ਰਾਈਮ ਮਿਨਿਸਟਰ ਕਹਿ ਰਿਹਾ, ਸੁਨੀਲ ਜਾਖੜ ਨਹੀਂ ਕਹਿ ਰਿਹਾ ਵੀ ਅਸੀਂ ਸਵੇਰੇ ਦਾ ਕੋਈ ਟਾਈਮ ਮੱਥਿਆ ਸੀ ਵੀ ਉਸ ਦਿਨ ਜਾ ਕੇ ਬੰਬ ਸੁੱਟ ਕੇ ਆਵਾਂਗੇ, ਇਹਨਾਂ ਨੇ ਪਹਿਲਾਂ ਜਾ ਕੇ ਨੱਪਤਾ ਕੰਮ।
ਇੱਕ ਰਾਸ਼ਟਰਪਤੀ ਦੇ ਸ਼ਬਦ ਨਾਲ ਕਾਫੀ ਪ੍ਰਭਾਵ ਪਿਆ, ਭਗਵੰਤ ਮਾਨ ਜੀ ਨੇ ਕਿਹਾ ਭਾਜਪਾ ਰਾਸ਼ਟਰਪਤੀ।
ਭਗਵੰਤ ਮਾਨ ਜੀ ਨੂੰ ਜ਼ਿਆਦਾ ਸੀਰੀਅਸਲੀ ਨਾ ਲਓ ਸਭ।
ਹਾਂ,
ਉਹ ਤੁਸੀਂ ਉਹ ਜੋ ਜਿਹੜਾ ਜਿਸ ਘਿਨੌਣੀ ਹਰਕਤ ਹੈ ਸਰ, ਇਸੇ ਕਰਕੇ ਮੈਂ ਉਹਨਾਂ ਨੂੰ ਉਸ ਗੱਲ ਨੂੰ ਲੈਣ ਲੱਗੇ ਉਹ ਵੀ ਸਿਰ ਤੇ ਜਿਵੇਂ ਆ ਇੱਧਰ ਕਾਂਗਰਸ ਵਾਲੇ ਨਕਲੀ ਪਾਈ ਫਿਰਦੇ ਆ, ਭਗਵੰਤ ਮਾਨ ਜੀ ਵੀ ਹਾਂ ਹੁਣ ਦਸਤਾਰ ਪਾਉਣ ਨਾਲ ਸਭ ਕੋਈ ਸਿੱਖ ਨਹੀਂ ਬਣਦਾ।
ਤੇ ਅਗਰ ਕੋਈ ਸੱਚਾ ਸਿੱਖ ਹੁੰਦਾ, ਸਭ ਗੁਰੂ ਮਹਾਰਾਜ ਨੇ ਸਾਨੂੰ ਕੀ ਸਿਖਾਇਆ ਸੀਗਾ? ਮਾਨਸ ਕੀ ਜਾਤ ਸਭ ਏਕੋ ਪਹਿਚਾਨਬੇ। ਉਹ ਤਾਂ ਸਾਰੇ ਧਰਮਾਂ ਨੂੰ ਲੈ ਕੇ ਉਹਨਾਂ ਨੇ ਤਾਂ ਉਦਾਸੀਆਂ 'ਚ ਸਾਰਾ ਹਿੰਦੂ ਦੁਨੀਆ ਗਾਹਤੀ, ਸਾਰਿਆਂ ਨੂੰ ਨਾਲ ਜੋੜਦੇ ਸੀ। ਤੁਸੀਂ ਇੱਕ ਪਹਿਲਾਂ ਤੱਕ ਸਿਰਫ ਕਾਂਗਰਸ ਵਾਲੇ ਧਰਮ ਦੇ ਮਗਰ ਲੱਗੇ ਸੀਗੇ ਵੀ ਇਹਦੇ ਸਿਰ ਤੇ ਦਸਤਾਰ ਹੈ ਨਹੀਂ, ਇਹਦੇ ਨਾਲ ਪੰਜਾਬ 'ਚ ਅੱਗ ਲੱਗ ਜੂਗੀ। ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਲੱਕ ਫੜ ਲਿਆ। ਇਹਦੇ ਵਾਸਤੇ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਸਭ, ਭਗਵੰਤ ਮਾਨ ਜੀ ਦਾ ਚਲੋ ਜੋ ਵੀ ਉਹਨਾਂ ਨੇ ਖਾਧਾ ਪੀਤਾ ਹੋਣਾ ਜਾਂ ਨਹੀਂ, ਉਹਨਾਂ ਨੂੰ ਸ਼ਾਇਦ ਕਿਉਂਕਿ ਉਹਨਾਂ ਨੇ ਦਸਤਾਰ ਰੱਖ ਰੱਖੀ ਹੈ, ਸ਼ਾਇਦ ਉਹਨਾਂ ਨੂੰ ਹਿੰਦੂਆਂ ਦੀ ਸੈਂਸਿਬਿਲਿਟੀਜ਼ ਨਾ ਪਤਾ ਹੋਣ। ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੂੰ, ਕੇਜਰੀਵਾਲ ਸਾਹਿਬ ਦੀ ਕੋਈ ਸਟੇਟਮੈਂਟ ਆਈ ਇਸ ਤੇ? ਜਿਹੜੇ ਕਹਿੰਦੇ ਸੀ ਮੈਂ ਹਨੂਮਾਨ ਚਾਲੀਸਾ ਪੜ੍ਹ ਕੇ ਸੁਣਾਇਆ ਸੀਗਾ ਉਹਨਾਂ ਨੇ, ਤੁਹਾਨੂੰ ਅਜੇ ਆਹ ਵੀ ਨਹੀਂ ਪਤਾ ਵੀ ਹਿੰਦੂ ਧਰਮ ਦੇ ਅੰਦਰ ਸੰਦੂਰ ਦਾ ਕੀ ਮਤਲਬ ਹੈ। ਸਾਡੀ ਭਾਵਨਾਵਾਂ ਨਾਲ ਜੁੜਿਆ ਸਾਹਿਬ। ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ। ਮੈਂ ਸਮਝਦਾ ਹਾਂ ਵੀ ਹਿੰਦੁਸਤਾਨ ਦੇ ਅੰਦਰ ਸਭ ਤੋਂ ਵੱਡੀ ਤੇ ਪੰਜਾਬ ਦੀ ਸਭ ਤੋਂ ਵੱਡੀ ਖਾਸੀਅਤ ਹੈ ਵੀ ਸਾਰੇ ਧਰਮ ਅਸੀਂ ਇਕੱਠੇ, ਸਾਡਾ ਆਪਸੀ ਸਹਿਚਾਰ ਜਿਹੜਾ ਭਾਈਚਾਰਾ ਹੈ, ਉਹ ਸਾਂਝ ਨੂੰ ਇਹ ਜਿਹੜੇ ਲੋਕ ਹੈ ਨਾ, ਆਹ ਘਟੀਆ ਸੋਚ ਵਾਲੇ ਲੋਕ ਹੈ। ਦੇਖੋ, ਮਹਿਲ 'ਚ ਵੜਨ ਨਾਲ ਕੋਈ ਰਾਜਾ ਨਹੀਂ ਬਣਦਾ। ਮਹਿਲ 'ਚ ਕੋਈ ਬਹਿਰੂਪੀਆ ਜਾ ਵੜੇ ਜਾਂ ਕੋਈ ਕਮੇਡੀਅਨ ਜਾ ਵੜੇ, ਉਹ ਜ਼ਰੂਰ ਸਰਕਸ ਬਣ ਸਕਦਾ ਹੈ, ਪਰ ਰਾਜਾ ਨਹੀਂ ਕੋਈ ਬਣ ਸਕਦਾ। ਕੁਰਸੀ ਤੇ ਬੈਠਣ ਨਾਲ ਕੋਈ ਬੰਦਾ ਸਤਿਕਾਰਯੋਗ ਨਹੀਂ ਹੈ। ਲਿਖਦੇ ਆਨਰੇਬਲ ਮਿਨਿਸਟਰ, ਆਨਰੇਬਲ, ਇਹ ਆਨਰੇਬਲ ਮਿਨਿਸਟਰ ਕਿੰਨੇ ਪਕੜੇ ਗਏ, ਕਿਹੜੇ ਕਿਹੜੇ ਕਰਤੂਤ 'ਚ। ਆਨਰੇਬਲ ਚੀਫ ਮਿਨਿਸਟਰ ਤੇ ਗੱਲ ਕਰਦੇ ਤਾਂ ਮੈਂ ਸ਼ਾਇਦ ਕੁਝ ਹੋਰ ਗੱਲ ਹਿਸਾਬ ਨਾਲ ਲੈਂਦਾ। ਇੱਕ ਮੁੱਖ ਮੰਤਰੀ ਨੂੰ ਤੇ ਇੱਕ ਪੰਜਾਬੀ, ਘੱਟੋ ਘੱਟ ਪੰਜਾਬੀ ਤਾਂ ਹੈ ਸਾਹਿਬ ਭਗਵੰਤ ਮਾਨ ਜੀ, ਚਾਹੇ ਨਕਲੀ ਬਣ ਰੱਖੀ ਹੈ, ਉਧਰਲਿਆਂ ਨੇ ਵੀ ਨਕਲੀ ਬਣ ਰੱਖੀ ਹੈ, ਕਾਂਗਰਸ ਵਾਲੇ ਹੈ, ਦੋਨੋਂ ਇੱਕ ਚੀਜ਼ ਹੈ, ਹੈ ਵੀ ਇੰਡੀਆ ਸਮਝੌਤਾ ਗਠਬੰਧਨ ਦੇ ਦੋਨੋਂ ਨਕਲੀ। ਤੇ ਉਹਨਾਂ ਨੂੰ ਸਿੱਖ ਸਾਡੇ ਸਮਾਜ ਦੀ ਪੰਜਾਬੀ ਹੋਣ ਦਾ ਇਹਨਾਂ ਨੂੰ ਕੋਈ, ਮੈਂ ਸਮਝਦਾ ਵੀ ਜਮਾਂ ਹੀ ਇਹਨਾਂ ਨੂੰ ਪਤਾ ਨਹੀਂ ਵੀ ਪੰਜਾਬੀ ਹੋਣਾ ਕੀ ਮਾਇਨੇ ਰੱਖਦਾ। Sir, thank you.
2027।